ਬਾਈ ਇਹ ਜੰਤਰ ਦਾ ਬਹੁਤ ਫਾਇਦਾ। ਪੈਸੇ ਤਾਂ ਲੱਗ ਗਏ ਸੀ, ਪਰ ਦੇਖੋ ਜਦੋਂ ਵੀ ਟਾਈਮ ਲੱਗਦਾ। ਰਾਤ ਕੰਪਿਊਟਰ ਕਰੇ ਕਰਕੇ ਬੰਦ ਹੋਇਆ ਸੀ, ਬਰਸਾਤ ਕਰਕੇ ਕੰਪਿਊਟਰ ਕਰਾ ਬੰਦ ਹੋਇਆ ਸੀ, ਤੇ ਸਵੇਰੇ ਅਸੀਂ ਟਰੈਕਟਰ ਧੋਣ ਲਾਤਾ। ਇਹ ਪਿਛਲੇ ਸਾਲ ਪੰਜ ਕੁ ਹਜ਼ਾਰ ਦਾ ਪਟਿਆਲੇ ਤੋਂ ਲਿਆ ਸੀ। ਇਹਦਾ ਬਹੁਤ ਫਾਇਦਾ, ਰੇਡੀਏਟਰ ਵੀ ਘਰੇ ਹੀ ਸਾਫ਼ ਹੋ ਜਾਂਦਾ ਤੇ ਟਰੈਕਟਰ ਵੀ ਬਿਲਕੁਲ ਠੰਡਾ ਰਹਿੰਦਾ, ਸੂਈ ਦਾ ਕਦੇ ਉੱਠੀ ਨਹੀਂ। ਜਿੱਥੋਂ ਮਰਜ਼ੀ ਜਿਵੇਂ ਮਰਜ਼ੀ ਸਾਫ਼ ਕਰੋ। ਤੇ ਸਿਰਫ ਪੰਜ ਹਜ਼ਾਰ ਦਾ ਹੈਗਾ ਇਹ। ਤੇ ਸਾਡੇ ਸਾਰੇ ਆਹ ਦੇਖੋ ਇੱਧਰ ਸਾਰੇ ਸੰਦ ਸੰਦਾੜੇ ਆ ਜਿਹੜੇ ਆ, ਉਹ ਸਾਫ਼ ਕਰ ਦਿੰਦਾ। ਤੇ ਆਹ ਡੰਗਰ ਵੀ, ਡੰਗਰ ਵੱਛਾ ਵੀ ਸਾਰਾ ਇਹਦੇ ਨਾਲ ਨਹਾ ਲੈਂਦੇ ਆ। ਆਹ ਕੂਲੈਂਟ ਕਿੱਥੋਂ ਨਿਕਲਿਆ ਇਹ?
ਹਾਂ।
ਕੂਲੈਂਟ, ਆਹ ਕੂਲੈਂਟ ਕਿੱਥੇ ਨਿਕਲਿਆ?
ਹਾਂ।
ਹੂੰ ਇਹ ਰੰਗ ਹੈ।
ਕੱਢਿਆ ਹੋਣਾ ਨਾ, ਕੱਲ ਕਹਿ ਕੇ ਗਿਆ ਤਾ ਉਹ ਵੀ ਕੱਢ ਦੋ ਵੀ ਥੱਲੇ ਤੋਂ ਪੂਰਾ ਚੱਕ ਰੱਖਿਆ ਉਹ ਫੁੱਲ ਕਰ ਰੱਖਿਆ, ਫੁੱਲ ਨਹੀਂ ਕਰਿਆ ਕਰਦੇ ਹੈਗੇ।
ਹਾਂ, ਕੂਲੈਂਟ ਲਿਆ ਕੌਣ ਦਾ?
ਕੂਲੈਂਟ ਲੈ ਕੇ ਕੋਈ ਵੀ ਨਹੀਂ ਆਇਆ।
ਚੱਲ ਧੋ ਦੇ ਭਰਾਵਾ, ਅੱਜ ਵਿਹਲੇ ਸੀ, ਕੰਮ ਚੱਲੂਗਾ ਦੁਪਹਿਰੇ ਬਾਅਦ। ਧੋ ਲਿਆ। ਇਹਦਾ ਹਰ ਇੱਕ ਜ਼ਿਮੀਂਦਾਰ ਭਰਾ ਨੂੰ ਇੱਕ ਆ ਇੱਕ ਆ ਇੱਕ ਆਹ ਸੰਦ ਦਾ ਚਾਰ ਪੰਜ ਕੁ ਹਜ਼ਾਰ ਦਾ ਇਹ ਮਿਲ ਜਾਂਦਾ, ਤੇ ਜੇ ਤੋਂ ਮਹਿੰਗਾ ਲੈਣਾ ਉਹ ਪਝੱਤਰ ਕੁ ਸੌ ਦਾ। ਆਪਣੇ ਘਰੇ ਹੀ ਟਰੈਕਟਰ ਧੋ, ਸੁਪਰ ਸੀਡਰ ਧੋ, ਜਿਹੜਾ ਮਰਜ਼ੀ ਧੋ, ਬਹੁਤ ਕੰਮ ਦੀ ਚੀਜ਼ ਆ। ਤੇ ਇੱਕ ਆ ਇਹ ਹਜ਼ਾਰ ਕੁ ਰੁਪਏ ਦਾ ਰੇਡੀਏਟਰ ਸਾਫ਼ ਕਰਨ ਨੂੰ ਤੇ ਮਿੱਟੀ ਮੁੱਟੀ ਘੱਟੇ ਵਾਸਤੇ। ਪਹਿਲਾਂ ਇਹਦੇ ਨਾਲ ਝਾੜ ਲਓ, ਫਿਰ ਉਹਦੇ ਨਾਲ ਸਾਫ਼ ਕਰ ਲਓ। ਆਹ ਦੇਖੋ ਆਟੋ ਕੱਟ ਹੁੰਦਾ, ਇਹ ਆਪਣੇ ਆਪ ਬੰਦ ਹੋ ਜਾਂਦਾ, ਨਾ ਕਿਤੇ ਸਰਵਿਸ ਸਟੇਸ਼ਨ ਤੇ ਜਾਣ ਦੀ ਲੋੜ, ਕਿਉਂਕਿ ਸਰਵਿਸ ਸਟੇਸ਼ਨ ਵਾਲਿਆਂ ਨੇ ਵੀ ਹੁਣ ਤਿੰਨ ਚਾਰ ਸੌ ਰੁਪਏ ਟਰੈਕਟਰ ਦੀ ਧੁਆਈ ਦਾ ਰੇਟ ਕਰਤਾ। ਨਾਲੇ ਸੌ ਦੋ ਸੌ ਦਾ ਜੇ ਕਿਤੇ ਜਾਂਦੇ ਆ ਡੀਜ਼ਲ ਫੂਕ ਕੇ ਜਾਣਾ ਪੈਂਦਾ। ਇਹ ਤਾਂ ਇੱਕ ਤਰ੍ਹਾਂ ਦਾ ਐਮਾਜ਼ੋਨ ਤੋਂ ਵੀ ਕਿਸ਼ਤਾਂ ਤੇ ਵੀ ਮਿਲ ਜਾਂਦਾ। ਅਸੀਂ ਪਟਿਆਲੇ ਤੋਂ ਲਿਆ ਸੀ, ਬੇੜਾ ਰੋਡ ਤੋਂ, ਉੱਥੋਂ ਸਾਨੂੰ ਇਹ ਪੰਜ ਕੁ ਹਜ਼ਾਰ ਦਾ ਮਿਲਿਆ ਸੀ। ਦੋ ਤਿੰਨ ਸਾਲ ਹੋ ਗਏ, ਆਪਣਾ ਪੂਰਾ ਮੁੱਲ ਮੋੜਦਾ ਆ। ਵੀ ਜਦੋਂ ਵੀ ਟਾਈਮ ਮਿਲਦਾ ਆਪਾਂ ਟਰੈਕਟਰ ਧੋ ਲੈਂਦੇ ਹਾਂ, ਚਾਹੇ ਕੱਟਿਆਂ ਵੱਛੀਆਂ ਤੇ ਮਾਰ ਲਓ। ਆਹ ਦੇਖਿਓ ਕੱਟੀਆਂ ਵੱਛੀਆਂ ਵੀ ਆਰਾਮ ਨਾਲ ਬਹੁਤ ਘੱਟ ਪਾਣੀ ਨਾਲ ਇਹਦੇ ਨਾਲ ਧੋਈਆਂ ਜਾਂਦੀਆਂ ਨੇ। ਟਰੈਕਟਰ ਤਾਂ ਜਿਹੜਾ ਹੈਗਾ ਉਹ ਹੈ ਹੀ ਆ, ਉਹਦੇ ਨਾਲ ਬਹੁਤ ਵਧੀਆ ਸਫਾਈ ਜਿਹੜੀ ਟਰੈਕਟਰ ਦੀ ਉਹ ਹੋ ਜਾਂਦੀ ਹੈ।